ਕੇਂਦਰ ਸਰਕਾਰ ਵੱਲੋਂ ਕੱਲ ਆਪਣਾ ਬਜਟ ਪੇਸ਼ ਕਰਨਾ ਔਰ ਉਸ ਤੋਂ ਪਹਿਲੇ ਵਪਾਰੀਆਂ ਦਾ ਕੀ ਆਖਣਾ। ਮੇਰੇ ਨਾਲ ਵਪਾਰ ਮੰਡਲ ਹੈ ਔਰ ਲੁਧਿਆਣਾ ਇੱਕ ਵੱਡਾ ਹੱਬ ਹੈ ਔਰ ਸਨਅਤੀ ਸ਼ਹਿਰ ਹੈ। ਵਪਾਰੀਆਂ ਦੀਆਂ ਕਿਹੋ ਜਿਹੀਆਂ ਮੰਗਾਂ ਨੇ, ਕਿਹੋ ਜਿਹੀਆਂ ਉਮੀਦਾਂ ਨੇ? ਮੇਰੇ ਨਾਲ ਸੁਨੀਲ ਮਹਿਰਾ ਨੇ ਵਪਾਰ ਮੰਡਲ ਦੇ। ਕੱਲ ਕੇਂਦਰ ਵੱਲੋਂ ਬਜਟ ਪੇਸ਼ ਕਰਨਾ ਔਰ ਹਰ ਵਾਰ ਅਸੀਂ ਤੁਹਾਡੇ ਨਾਲ ਗੱਲਬਾਤ ਕਰਦੇ ਹੀ ਹਾਂ ਜਦੋਂ ਵੀ ਬਜਟ ਪੇਸ਼ ਹੁੰਦਾ, ਕੀ ਉਮੀਦਾਂ ਕੀ ਨੇ ਬਜਟ ਤੋਂ?
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਤੀਸਰੀ ਟਰਮ ਦਾ ਪਹਿਲਾ ਬਜਟ ਕੱਲ ਲੋਕ ਸਭਾ ਦੇ ਵਿੱਚ ਪੇਸ਼ ਹੋਣਾ ਹੈ। ਸਾਰੇ ਦੇਸ਼ ਨੂੰ ਬਹੁਤ ਉਮੀਦਾਂ ਹੈ ਕੱਲ ਦੇ ਬਜਟ ਤੋਂ ਕਿ ਸਰਕਾਰ ਤੀਜੀ ਵਾਰ ਆਈ ਹੈ ਔਰ ਜੋ ਇਲੈਕਸ਼ਨ ਦੇ ਦੌਰਾਨ ਵਾਅਦੇ ਕੀਤੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਔਰ ਉਹਨਾਂ ਦੇ ਬਾਕੀ ਕੋਲੀਗਸ ਨੇ, ਔਰ ਪੰਜਾਬ ਨੂੰ ਬਹੁਤ ਜ਼ਿਆਦਾ ਉਮੀਦਾਂ, ਕਿਉਂਕਿ ਪੰਜਾਬ ਦੇ ਅੰਦਰ ਅਮਿਤ ਸ਼ਾਹ ਆਏ, ਨਰਿੰਦਰ ਮੋਦੀ ਆਏ ਔਰ ਲੁਧਿਆਣਾ ਦੇ ਅੰਦਰ ਰਵਨੀਤ ਸਿੰਘ ਜੀ ਬਿੱਟੂ, ਜਿਹਨੂੰ ਉਹਨਾਂ ਨੇ ਕੈਬਨਿਟ ਦਾ ਮਿਨਿਸਟਰ ਬਣਾਇਆ ਹੈ, ਉਹਨਾਂ ਦੇ ਨਾਲ ਬਹੁਤ ਜ਼ਿਆਦਾ ਘੋਸ਼ਣਾਵਾਂ ਇਲੈਕਸ਼ਨ ਦੇ ਦੌਰਾਨ ਹੋਈਆਂ। ਨਿਰਮਲਾ ਸੀਤਾਰਮਨ ਜੀ ਵੀ ਲੁਧਿਆਣੇ ਆਏ, ਹੋਰ ਵੀ ਮਿਨਿਸਟਰ ਆਏ। ਰਵਨੀਤ ਸਿੰਘ ਬਿੱਟੂ ਜੀ ਨੂੰ ਅਸੀਂ ਦਿੱਲੀ ਦੇ ਅੰਦਰ ਪੰਜਾਬ ਪ੍ਰਦੇਸ਼ ਵਪਾਰ ਮੰਡਲ ਡੈਪੂਟੇਸ਼ਨ ਲੈ ਕੇ ਮਿਲੇ ਸੀਗੇ ਔਰ ਭਾਰਤੀ ਜਨਤਾ ਪਾਰਟੀ ਦੇ ਨੈਸ਼ਨਲ ਜਨਰਲ ਸੈਕਟਰੀ, ਅੰਮ੍ਰਿਤਸਰ ਦੇ ਉੱਘੇ ਵਪਾਰੀ ਤਰੁਣ ਚੁੱਘ ਜੀ ਨੂੰ ਵੀ ਅਸੀਂ ਮਿਲੇ ਸੀਗੇ। ਰਵਨੀਤ ਸਿੰਘ ਬਿੱਟੂ ਨੂੰ ਅਸੀਂ ਕਿਹਾ ਕਿ ਇਹ ਪਹਿਲੀ ਵਾਰ ਤੁਸੀਂ ਕੈਬਨਿਟ ਦੇ ਅੰਦਰ ਆਏ ਹੋ ਔਰ ਮੋਦੀ ਜੀ ਤੋਂ, ਅਮਿਤ ਸ਼ਾਹ ਤੋਂ, ਕੇਂਦਰ ਸਰਕਾਰ ਤੋਂ ਬਹੁਤ ਉਮੀਦਾਂ ਹੈ। ਸਭ ਤੋਂ ਪਹਿਲਾਂ 43BH ਜਿਹੜਾ ਇਨਕਮ ਟੈਕਸ ਦੀ ਅਮੈਂਡਮੈਂਟ ਹੈ, ਕਿਉਂਕਿ ਇਹ ਵਪਾਰੀਆਂ ਨੂੰ ਨਾ ਸੂਟ ਕੀਤਾ, ਨਾ ਕਰਨਾ, ਇਹਦੇ ਨਾਲ ਵਪਾਰ ਹਿੰਦੁਸਤਾਨ 'ਚ ਠੱਪ ਹੋ ਗਿਆ। 45 ਦਿਨਾਂ ਦੇ ਆਰਡਰ ਦੇ ਉੱਤੇ ਮਾਲ ਦੀ ਬੁਕਿੰਗਾਂ ਨਹੀਂ ਹੋਈਆਂ। ਟੈਕਸਟਾਈਲ, ਹੋਜ਼ਰੀ ਇੰਡਸਟਰੀ, ਸਾਈਕਲ, ਸਾਰਿਆਂ ਦੇ ਆਰਡਰਸ ਇਸ ਵਾਰ ਨਹੀਂ ਹੋਏ। ਇਹਨੂੰ ਤਤਕਾਲ ਵਾਪਸ ਲਿੱਤਾ ਜਾਵੇ ਜਾਂ GST ਦੇ ਅੰਦਰ 6 ਮਹੀਨੇ ਦਾ ਟਾਈਮ ਹੈ, ਇਹ 6 ਮਹੀਨੇ ਟਾਈਮ ਦਿੱਤਾ ਜਾਵੇ। ਔਰ ਜੇ ਵਪਾਰੀ ਕੰਪਲੇਂਟ ਕਰੇ, GST ਦੀ ਵਪਾਰੀ ਕੰਪਲੇਂਟ ਕਰੇ ਤੇ ਕਾਰਵਾਈ ਹੁੰਦੀ ਹੈ, ਕਿਉਂਕਿ ਤਕਲੀਫ ਸਾਨੂੰ ਹੈ, ਪੇਮੈਂਟ ਸਾਨੂੰ ਨਹੀਂ ਆ ਰਹੀ। ਔਰ ਜੇ ਸਰਕਾਰ ਆਪਣੇ ਆਪ ਇਨਕਮ ਟੈਕਸ ਅਮੈਂਡਮੈਂਟ ਕਰੇਗੀ ਤੇ ਵਪਾਰੀਆਂ ਦੇ ਸਾਰੇ ਪੈਸੇ, ਸਾਰੇ ਅਕਾਊਂਟ, ਸਭ ਕੁਝ ਖਰਾਬ ਹੋਏਗਾ, ਖਤਮ ਹੋਏਗਾ, ਵਪਾਰ ਖਤਮ ਹੋਏਗਾ। ਅਸੀਂ ਉਮੀਦ ਕਰਦੇ ਹਾਂ ਕਿ ਕੱਲ 43BH ਦੇ ਉੱਤੇ ਬਹੁਤ ਅੱਛਾ ਫੈਸਲਾ ਆਉਣ ਵਾਲਾ ਹੈ। ਉਸ ਤੋਂ ਇਲਾਵਾ ਅੱਜ ਪੰਜਾਬ ਇੰਡਸਟਰੀ ਤਬਾਹ ਹੋ ਚੁੱਕੀ ਹੈ। 1 ਲੱਖ ਇੰਡਸਟਰੀ ਪੰਜਾਬ ਦੀ ਮਾਈਗ੍ਰੇਟ ਹੋ ਚੁੱਕੀ ਹੈ। ਅੱਜ ਪੰਜਾਬ ਦਾ 9 ਲੱਖ ਬੱਚਾ ਬੇਰੋਜ਼ਗਾਰੀ ਹੋਣ ਕਰਕੇ ਵਿਦੇਸ਼ਾਂ 'ਚ ਜਾ ਚੁੱਕਾ ਹੈ। ਪੰਜਾਬ 'ਚ ਵਪਾਰ ਨਾਂ ਦੀ ਕੋਈ ਚੀਜ਼ ਨਹੀਂ ਹੈ, ਦੁਕਾਨਾਂ ਸੁੰਨਸਾਨ ਨੇ। ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਨੇ ਧਰਨਾ ਪ੍ਰਦਰਸ਼ਨ ਕਰਨ ਨਾਲ ਇੱਕ ਹਊਆ ਮਾਹੌਲ ਬਣਿਆ ਹੋਇਆ ਹੈ। ਸਰਕਾਰ ਉਹਨੂੰ ਵੀ ਚੱਕਣਾ ਚਾਹੀਦਾ। ਅਸੀਂ ਮੰਗ ਕਰਦੇ ਹਾਂ ਕਿ ਅੱਜ ਜਿਸ ਤਰ੍ਹਾਂ ਕਿਸਾਨਾਂ ਦਾ ਕਿਸਾਨ ਨਿਧੀ ਇੱਕ ਵਾਰ ਹਰ ਵਾਰੀ ਮੋਦੀ ਜੀ 20,000 ਕਰੋੜ ਰੁਪਏ ਦਿੰਦੇ ਨੇ ਔਰ ਕਿਸਾਨਾਂ ਨੂੰ ਐਮਐਸਪੀ ਦਿੱਤੀ ਜਾਂਦੀ ਹੈ। ਸਾਨੂੰ ਵੀ ਵਪਾਰੀ ਨਿਧੀ ਦਿੱਤੀ ਜਾਵੇ ਔਰ ਪੰਜਾਬ ਨੂੰ ਪੈਕੇਜ ਦਿੱਤਾ ਜਾਵੇ ਟ੍ਰੇਡ ਔਰ ਇੰਡਸਟਰੀ ਨੂੰ, ਤਾਂ ਕਿ ਪੰਜਾਬ ਦਾ ਵਪਾਰ ਤੇ ਉਦਯੋਗ ਚੱਲ ਸਕੇ।
ਚਲੋ, ਕਿੰਨਾ ਕਿੰਨਾ ਕੁ ਪੈਕੇਜ, ਵੈਸੇ ਮੇਰਾ ਸਾਹਮਣੇ ਕਿ ਪੈਕੇਜ ਦਿੱਤਾ ਜਾਵੇ, ਹੋਰ ਹੋਰ ਪੰਜਾਬ ਦੇ ਵਾਸਤੇ, ਵਪਾਰੀਆਂ ਵਾਸਤੇ ਕੀ ਉਮੀਦਾਂ ਨੇ?
ਕੇਂਦਰ ਸਰਕਾਰ ਦਾ ਕੱਲ ਤੀਜਾ ਟਰਮ ਦਾ ਪਹਿਲਾ ਬਜਟ ਸੈਸ਼ਨ ਹੈ। ਜਿੱਦਾਂ ਸਾਡੇ ਪ੍ਰਧਾਨ ਜੀ ਨੇ ਦੱਸਿਆ ਕਿ ਇੱਕ ਇਕਨੋਮਿਕ ਪੈਕੇਜ ਦੀ ਮੰਗ ਕੀਤੀ ਗਈ ਹੈ। ਜਿਹੜਾ ਪੁਰਾਣਾ ਪਾਸਟ ਰਿਕਾਰਡ ਦੇਖਿਆ ਜਾਵੇ ਤਾਂ ਹਿਮਾਚਲ ਤੇ ਜੰਮੂ ਨੂੰ ਵੀ ਉੱਥੇ ਪੈਕੇਜ ਦਿੱਤੇ ਗਏ ਹੈ, ਜਿਹਦੇ ਕਰਕੇ ਲੋਕਾਂ ਨੇ ਖੁਸ਼ ਹੋ ਕੇ ਉਸ ਪੈਕੇਜ ਨਾਲ ਜਦੋਂ ਡਿਵੈਲਪਮੈਂਟ ਦੇਖੀ ਹੈ, ਸੈਂਟਰ ਗਵਰਨਮੈਂਟ ਨੂੰ ਵੋਟਾਂ ਵੀ ਪਾਈਆਂ, ਸੀਟਾਂ ਵੀ ਉੱਥੇ ਪੂਰੀਆਂ ਆਈਆਂ। ਪੰਜਾਬ ਦੇ ਅੰਦਰ ਇੱਕ ਬਾਰਡਰ ਸਟੇਟ ਹੋਣ ਕਰਕੇ ਸੇਫਟੀ ਸ਼ਿਓਰਿਟੀ ਹੈਗੀ ਹੈ ਤੇ ਹੁਣ ਜਿਹੜਾ ਆਪਾਂ ਦੇਖਦੇ ਪਏ ਹਾਂ ਸੋਸ਼ਲ ਅਨਰੈਸਟ ਵੀ ਹੋ ਰਿਹਾ, ਚਾਹੇ ਰਿਲੀਜੀਅਸ ਬੇਸ ਤੇ ਹੋ ਰਿਹਾ, ਚਾਹੇ ਜਿਹਦੇ ਮਰਜ਼ੀ ਬੇਸ ਤੇ ਹੋ ਰਿਹਾ, ਕਿ ਅਨਰੈਸਟ ਕ੍ਰੀਏਟ ਹੋ ਰਿਹਾ। ਉਸ ਅਨਰੈਸਟ ਦੀ ਵਜ੍ਹਾ ਨਾਲ ਜਿਹੜਾ ਇੱਥੇ ਦਾ ਵਪਾਰੀ ਹੈ ਉਹ ਪਰੇਸ਼ਾਨ ਹੋ ਰਿਹਾ, ਕਿਉਂਕਿ ਬਾਹਰ ਦਾ ਜਿਹੜਾ ਬੰਦਾ ਇੱਥੇ ਆ ਕੇ ਵਪਾਰ ਕਰਦਾ ਹੈ ਉਹ ਹੁਣ ਇੱਥੇ ਆਉਣ ਤੋਂ ਡਰਦਾ ਹੈ। ਤਾਂ ਇੱਥੇ ਦਾ ਜਿਹੜਾ ਵਪਾਰ ਨੂੰ ਵਧਾਉਣ ਵਾਸਤੇ ਵੀ ਉਹ ਪੈਕੇਜ ਦੀ ਮੰਗ ਕੀਤੀ ਗਈ ਹੈ, ਉਹ ਜ਼ਰੂਰੀ ਹੈ। ਇੱਥੇ ਪੰਜਾਬ ਦਾ ਇੱਕ ਅਲੱਗ ਲੋਨ ਵੀ ਚੱਲਦਾ ਪਿਆ ਜਿਹੜਾ 3 ਲੱਖ ਕਰੋੜ ਦਾ ਲੋਨ ਹੈਗਾ। ਤਾਂ ਅਸੀਂ ਮੰਗ ਕੀਤੀ ਹੈ ਕਿ ਲੱਖ ਤੋਂ 2 ਲੱਖ ਕਰੋੜ ਦੇ ਆਸ-ਪਾਸ ਦਾ ਇੱਕ ਪੈਕੇਜ ਪੰਜਾਬ ਗਵਰਨਮੈਂਟ ਨੂੰ ਦਿੱਤਾ ਜਾਵੇ, ਜਿਹੜਾ ਇੱਥੇ ਦੀ ਤਾਂ ਕਿ ਜਿਹੜੀ ਇਕਨੋਮਿਕ ਸਟੇਬਿਲਿਟੀ ਹੈ ਉਹ ਥੋੜੀ ਇੰਪਰੂਵ ਕੀਤੀ ਜਾਵੇ।
ਹੋਰ ਹੋਰ ਕੀ ਹੈ? ਪੰਜਾਬ ਦੇ ਵਿੱਚ ਲਗਾਤਾਰ ਲੁਧਿਆਣੇ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਇੱਕ ਹੱਬ ਬਣਨਾ ਚਾਹੀਦਾ ਸਨਅਤਕਾਰਾਂ ਦੇ ਲਈ, ਉਹ ਹਜੇ ਤੱਕ ਕਿਸੇ ਵੀ ਬਜਟ ਦੇ ਵਿੱਚ, ਚਾਹੇ ਉਹ ਪੰਜਾਬ ਸਰਕਾਰ ਦਾ ਬਜਟ ਹੈ, ਕਿਉਂਕਿ ਸੈਂਟਰ ਵੱਲੋਂ ਵੀ ਕੋਈ ਪਿਛਲੇ ਸਾਲਾਂ ਦੇ ਵਿੱਚ ਜਦੋਂ ਵੀ ਬਜਟ ਐਲਾਨਿਆ ਗਿਆ, ਲੁਧਿਆਣੇ ਦੇ ਸਨਅਤਕਾਰ ਲਗਾਤਾਰ ਨਿਰਾਸ਼ ਹੀ ਰਹੇ ਨੇ। ਉਹ ਚੀਜ਼ ਦੀ ਵੀ ਮੰਗ ਕਰਦੇ ਹੋ?
ਜੀ ਹਾਂਜੀ, ਬਿਲਕੁਲ, ਅਸੀਂ ਉਸ ਚੀਜ਼ ਦੀ ਵੀ ਮੰਗ ਕੀਤੀ ਹੈ। ਅਸੀਂ ਬਿੱਟੂ ਜੀ ਨੂੰ ਵੀ ਮੰਗ ਪੱਤਰ ਲਿਖਿਆ ਸੀਗਾ ਤੇ ਨਿਰਮਲਾ ਜੀ ਨੂੰ ਵੀ ਮੰਗ ਪੱਤਰ ਲਿਖਿਆ। ਅਸੀਂ ਉਸ 'ਚ ਲਿਖਿਆ ਕਿ ਪੰਜਾਬ ਦੇ ਅੰਦਰ ਲੁਧਿਆਣਾ ਜਿਹੜਾ ਇੰਡਸਟਰੀਅਲ ਹੱਬ ਹੈ, ਵੈਸੇ ਹੱਬ ਤਾਂ ਜਲੰਧਰ, ਅੰਮ੍ਰਿਤਸਰ, ਲੁਧਿਆਣੇ ਤਿੰਨੋਂ ਆਉਂਦੇ, ਲੇਕਿਨ ਲੁਧਿਆਣਾ ਬਹੁਤ ਵੱਡਾ ਹੱਬ ਆਉਂਦਾ। ਇੱਥੇ ਇੱਕ ਟ੍ਰੇਡ ਸੈਂਟਰ, ਐਗਜ਼ੀਬਿਸ਼ਨ ਸੈਂਟਰ ਤੇ ਇੱਕ ਫੂਡ ਪਾਰਕ ਹੋਣੇ ਬਹੁਤ ਜ਼ਰੂਰੀ ਹੈ, ਕਿਉਂਕਿ ਇੱਥੇ ਜਿਹੜਾ ਵਪਾਰੀ ਹੈ ਜਦੋਂ ਆਪਣਾ ਸਮਾਨ ਪ੍ਰਦਰਸ਼ਨੀ ਕਰਨ ਜਾਂਦਾ ਹੈ, ਮਹਿੰਗੀ ਕਾਸਟ ਕਰਕੇ ਇੱਕ ਤਾਂ ਛੋਟੇ ਹੋਟਲ ਰੂਮ 'ਚ ਪ੍ਰਦਰਸ਼ਨੀ ਕਰਦਾ ਹੈ। ਉਸ ਤੋਂ ਇਲਾਵਾ ਜਦੋਂ ਉਹਨੇ ਬਾਹਰ ਜਾਣਾ ਹੁੰਦਾ ਤਾਂ ਟਿਕਟ ਦਾ ਖਰਚਾ, ਕੋਈ ਹੋਰ ਸਟੇਟ 'ਚ ਜਾਣਾ, ਕੋਈ ਹੋਰ ਕੰਟਰੀ 'ਚ ਜਾਣਾ, ਉੱਥੇ ਆਉਣ ਜਾਣ ਦਾ ਖਰਚਾ, ਉਹਨੂੰ ਪ੍ਰਦਰਸ਼ਨੀ ਮਹਿੰਗੀ ਪੈ ਜਾਂਦੀ ਹੈ। ਤੇ ਜਦੋਂ ਇੱਥੇ ਆਪਾਂ ਹੋਟਲ 'ਚ ਵੀ ਕਰਦੇ ਹਾਂ ਐਗਜ਼ੀਬਿਸ਼ਨ ਆਪਣੀਆਂ, ਤਾਂ ਜਿਹੜਾ ਬਾਹਰਲਾ ਵਪਾਰੀ ਆਉਂਦਾ ਉਹਦੇ ਸਾਹਮਣੇ ਇੰਪ੍ਰੈਸ਼ਨ ਨਹੀਂ ਪੈਂਦਾ। ਪਹਿਲਾਂ ਵੀ ਇੱਥੇ ਜਦੋਂ ਆਪਾਂ ਨਹਿਰੋ ਨਹਿਰ ਬੱਦੋਵਾਲ ਆਪਣਾ ਜਲੰਧਰ ਟੋਲ ਸਾਈਡ ਤੇ ਇੱਕ SEZ ਬਣਿਆ, ਉਹਦੇ ਨਾਲ ਵੀ ਪੰਜਾਬ ਗਵਰਨਮੈਂਟ ਨੇ ਔਨ ਪੇਪਰ ਇੱਕ ਐਗਜ਼ੀਬਿਸ਼ਨ ਸੈਂਟਰ ਲਈ ਅਲਾਟ ਕੀਤਾ ਸੀਗਾ, ਲੇਕਿਨ ਫੰਡਸ ਦੀ ਕਮੀ ਹੈ ਜਾਂ ਰੈਡ ਟੇਪਿਜ਼ਮ ਹੈ, ਜਿਹਦੇ ਮਰਜ਼ੀ ਕਰਕੇ ਉੱਥੇ ਉਹ ਲੈਂਡ ਨਹੀਂ ਅਲਾਟ ਨਹੀਂ ਹੋ ਪਾਈ। ਹੁਣ ਅਸੀਂ ਉਹ ਦੁਬਾਰਾ ਉਹ ਲੈਂਡ ਅਲਾਟ ਕਰਨ ਦੀ ਮੰਗ ਕੀਤੀ ਹੈ ਕਿ ਉੱਥੇ ਇੱਕ ਟ੍ਰੇਡ ਐਗਜ਼ੀਬਿਸ਼ਨ ਬਣਾਈ ਜਾਵੇ।
ਥੋੜੇ ਥੋੜੇ ਸ਼ਬਦਾਂ ਦੇ ਵਿੱਚ ਹੋਰ ਕੀ ਮੰਗ ਹੈ? ਬਜਟ ਕੱਲ ਆਊਗਾ ਹੀ, ਉਸ ਤੋਂ ਪਹਿਲੇ ਕੀ ਦਿਲ ਚੱਲ ਰਿਹਾ ਕਿ ਤੁਹਾਡੀ ਇੰਡਸਟਰੀ ਦੇ ਲਈ? ਮਹਿਰਾ ਸਾਹਿਬ ਨੇ ਕਿਹਾ ਕਿ ਕਈ ਇੰਡਸਟਰੀ ਬੰਦ ਹੋ ਗਈ ਪੰਜਾਬ ਦੇ ਵਿੱਚ।
ਮੋਦੀ ਸਰਕਾਰ ਦੇ ਤੀਸਰੇ ਟਰਮ ਦੇ ਬਜਟ ਆਉਣ ਦੇ ਵਿੱਚ ਇੱਕ ਗੱਲ ਸਾਹਮਣੇ ਆ ਰਹੀ ਹੈ ਕਿ ਜੋ ਇਸ ਵੇਲੇ ਇਲੈਕਸ਼ਨ ਦਾ ਜੋ ਉਹਨਾਂ ਨੂੰ ਮਿਲਿਆ ਹੈ, ਜੋ ਵਰਡਿਕਟ ਮਿਲਿਆ ਹੈ, ਉਹਦੇ ਕਰਕੇ ਉਹਨਾਂ ਨੂੰ ਇਹ ਦੇਖਣਾ ਚਾਹੀਦਾ ਹੈ ਕਿ ਸਾਨੂੰ ਕਿਸ ਤਰ੍ਹਾਂ ਪੰਜਾਬ ਨੂੰ ਹੋਰ ਸੰਵਾਰਨਾ ਹੈਗਾ। ਪਰਸੈਂਟੇਜ ਭਾਵੇਂ ਉਹਨਾਂ ਦੀ ਅਪ ਹੋਈ ਹੈ, ਲੇਕਿਨ ਜਿਹੜਾ ਯੂਥ ਬਾਹਰ ਜਾ ਰਿਹਾ, ਇੰਡਸਟਰੀ ਬਾਹਰ ਜਾ ਰਹੀ ਹੈ, ਉਹਦੇ ਵਿੱਚ ਉਹਨਾਂ ਨੂੰ ਫੋਕਸ ਕਰਨਾ ਚਾਹੀਦਾ ਹੈ ਕਿ ਇੱਥੇ ਰੋਜ਼ਗਾਰ ਦਿੱਤਾ ਜਾਏ ਤਾਂ ਕਿ ਕੋਈ ਜਿੰਨਾ ਵੀ ਹੋ ਸਕੇ। ਔਰ ਜੋ ਉਹਨਾਂ ਨੇ ਰਵਨੀਤ ਬਿੱਟੂ ਜੀ ਨੂੰ ਹਾਰਨ ਤੋਂ ਬਾਅਦ ਵੀ ਉਹਨਾਂ ਨੇ ਕੈਬਨਿਟ 'ਚ ਲਿਆ ਹੈ। ਅਸੀਂ ਕਾਫੀ ਉਮੀਦਾਂ ਲਗਾ ਰਹੇ ਹਾਂ ਤਾਂ ਕਿ ਸਰਕਾਰ ਇਸ ਦੇ ਵਿੱਚ ਕੁਝ ਕਰੇ ਤੇ ਪੰਜਾਬ ਵਾਸੀਆਂ ਨੂੰ, ਖਾਸ ਕਰ ਲੁਧਿਆਣਾ ਜੋ ਵਪਾਰ ਹੱਬ ਹੈ, ਉਹ ਆਪਣਾ ਕੁਝ ਹੋਰ ਅੱਗੇ ਵਾਧਾ ਹੋ ਸਕੇ ਉਹਦੇ 'ਚ।
ਥੋੜੇ ਸ਼ਬਦਾਂ ਦੇ ਵਿੱਚ।
ਅਸੀਂ ਸੈਂਟਰ ਗਵਰਨਮੈਂਟ ਤੋਂ ਮੰਗ ਕਰਦੇ ਹਾਂ ਕਿ ਜਿਹੜੀ ਸੀਨੀਅਰ ਸਿਟੀਜ਼ਨ ਦੀਆਂ ਰਿਆਇਤਾਂ ਖਤਮ ਹੋਈਆਂ ਹੋਈਆਂ, ਜਿੱਦਾਂ ਰੇਲਵੇ ਹੈ, ਬੱਸ ਹੈ, ਹੋਰ ਕਈ ਤਰ੍ਹਾਂ ਦੀਆਂ ਰਿਆਇਤਾਂ ਜਿਹੜੀਆਂ ਹੁਣ ਨਹੀਂ ਮਿਲ ਰਹੀਆਂ, ਉਹ ਰਿਆਇਤਾਂ ਦੁਬਾਰਾ ਚਾਲੂ ਕੀਤੀਆਂ ਜਾਣ। ਔਰ ਮੈਂ ਹੌਜ਼ਰੀ ਇੰਡਸਟਰੀ ਤੋਂ ਬਿਲੋਂਗ ਕਰਦਾ। ਇਸ ਵੇਲੇ ਹੌਜ਼ਰੀ ਇੰਡਸਟਰੀ ਦਾ ਬਹੁਤ ਬੁਰਾ ਹਾਲ ਹੈ ਔਰ ਹੌਜ਼ਰੀ ਇੰਡਸਟਰੀ ਨੂੰ ਕੋਈ ਨਾ ਕੋਈ ਸਹੂਲਤ ਦੇ ਕੇ, ਕੋਈ ਪੈਕੇਜ ਦੇ ਕੇ ਇਹਦੇ ਲਈ ਕੰਮ ਕੀਤਾ ਜਾਵੇ।
ਸੋ ਬਹੁਤ ਉਮੀਦਾਂ ਨੇ ਵਪਾਰੀਆਂ ਨੂੰ ਔਰ ਪੰਜਾਬ ਦੇ ਵਿੱਚ ਲੁਧਿਆਣਾ ਇੱਕ ਵੱਡਾ ਹੱਬ ਹੈ, ਸਨਅਤ ਹੈ ਪੂਰੀ ਔਰ ਹਜ਼ਾਰਾਂ ਦੇ ਕਰੀਬ ਇੰਡਸਟਰੀ ਹੈ, ਚਾਹੇ ਸਾਈਕਲ ਇੰਡਸਟਰੀ ਦੀ ਗੱਲ ਕਰੀਏ, ਚਾਹੇ ਹੋਜ਼ਰੀ ਦੀ ਗੱਲ ਕਰੀਏ, ਚਾਹੇ ਸੂਇੰਗ ਮਸ਼ੀਨ ਦੀ ਗੱਲ ਕਰੀਏ। ਅਸੀਂ ਵੱਖ-ਵੱਖ ਵਪਾਰੀਆਂ ਨਾਲ ਗੱਲਬਾਤ ਕੀਤੀ ਹੈ। ਕੱਲ ਬਜਟ ਪੇਸ਼ ਹੋਣਾ ਹੈ ਔਰ ਜਿੰਨੇ ਵੀ ਵਪਾਰੀ ਹੈ, ਉਮੀਦਾਂ ਲਾ ਕੇ ਬੈਠੇ ਨੇ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.